ਤਦਰ ਗਹਿਰਾਈ ਨਾਲ ਸੁਣਦਾ ਹੈ ਤਾਂ ਫਿਰ ਗੁਰੂ ਦਾ ਸ਼ਬਦ ਚੋਟ ਕਰ ਜਾਏਗਾ ਇੱਕ ਦਿਨ ਦਾ ਕੀਤਾ ਹੋਇਆ ਜਪਜੀ ਸਾਹਿਬ ਦਾ ਜਪ ਇਨੂੰ ਉਦਾਸ ਕਰ ਦੇਗਾ ਨਿਰਾਸ਼ ਕਰ ਦੇਗਾ ਇੱਕ ਦਿਨ ਦੀ ਜਪੀ ਹੋਈ ਸੁਖਮੰਨੀ ਇਨੂੰ ਨਿਰਾਸ਼ ਕਰ ਦੇਗੀ ਉਦਾਸ ਕਰ ਦੇਗੀ ਕਿਉਂ ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰੂ ਵਚਨ ਵਨ पीर लगैया मन के बिरथा मन ही जाने और के जाने को पीर परैया कल इस पीर दा मैं जिक्र कीता सी भगत कबीर जिस डांगला लिसनो बयान कर दे ने ए भी सुन लो कबीर गूंगा हुआ बावरा बहरा हुआ कान पांव ते पिंगल भया मारिया सतगुरु बाण सतगुरु दी वाणी दा बाण ऐसा लगया ਤੇਰ ਐਸਾ ਲਗਿਆ ਸ਼ਬਦ ਮਨ ਨੂੰ ਛੋਏਗਾ ਮਨ ਨੂੰ ਚੋਟ ਕਰੇਗਾ ਜਿਤਨੇ ਚਿਰਤਕ ਸ਼ਬਦ ਨੇ ਮਨ ਨੂੰ ਚੋਟ ਨਹੀਂ ਕੀਤੀ ਸਮਝ ਲਓ ਇਸ ਨੇ ਸੁਣਿਆ ਹੀ ਨਹੀਂ ਹੈ ਮਨ ਸਰੋਤਾ ਬਣੇ ਜ਼ਬਾਨ ਵਕਤਾ ਬਣੇ ਜ਼ਬਾਨ ਆਖੇ ਵਾਹਿਗੁਰੂ ਵਾਹਿਗੁਰੂ ਇਹ ਵਕਤਾ ਬਣੇ ਮਨ ਸਰੋਤਾ ਬਣੇ ਪਰ ਹੁੰਦਾ ਕਿ ਇਹ ਜ਼ਬਾਨ ਵੀ ਵਕਤਾ ਬਣਦੀ ਹੈ ਮਨ ਵੀ ਵਕਤਾ ਬਣਦਾ ਹੈ ਮਨ ਹਰ ਵਕਤ ਬੋਲਦਾ ਹੈ ਨਹੀਂ ਚੁੱਪ ਕਰਦਾ ਇਹ ਸੁਣਦਾ ਹੀ ਨਹੀਂ ਮਨ ਦੀ ਸੁਣਨ ਦੀ ਆਦਤ ਹੀ ਨਹੀਂ ਜਿੱਦ ਸੁਣਦਾ ਹੀ ਨਹੀਂ ਤੇ ਸ਼ਬਦ ਮਨ ਦਾ ਹਿੱਸਾ ਹੀ ਨਹੀਂ ਬਣਦਾ ਉਖੜੇ ਉਖੜੇ ਲੋਕ ਅਕਸਰ satsang ਦੇ ਚ ਬੈਠੇ ਹੁੰਦੇ ਨੇ ਉਖੜੋ ਉਖੜ ਕੇ ਲੋਕੀ ਪਾਠ ਕਰਦੇ ਨੇ ਸੁਣਨਾ ਕਠਨ ਹੈ ਅਗਰ ਕੋਈ ਸੁਣ ਲਵੇ ਮਹਾਰਾਜ ਕਹਿੰਦੇ ਨੇ ਦੋਰਾਤੈ ਆ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੋਖ ਪਾਪ ਕਾਰਾਸ ਕਬੀਰ ਕਹਿੰਦੇ ਨੇ ਗੁਰੂ ਦਾ ਸ਼ਬਦ ਮੈਂ ਕੀ ਸੁਣਿਆ ਗੁੰਗਾ ਹੋ ਗਿਆ ਮੈਂ ਮਿਥਿਆ ਨਹੀਂ ਬੋਲਦਾ ਕੌੜਾ ਨਹੀਂ ਬੋਲਦਾ ਫਿੱਕਾ ਨਹੀਂ ਬੋਲਦਾ ਵਿਅਰਥ ਨਹੀਂ ਬੋਲਦਾ ਜ਼ਬਾਨ ਤਾਂ ਗੁੰਗਾ ਹੋ ਗਿਆ ਜਿੰਨੀ ਪੀੜਾ ਹੋਈਏ تیر ਦੇ ਲਗਣ ਨਾਲ ਮੈਂ ਇਹਨੂੰ ਵੀ ਬਿਆਨ ਨਹੀਂ ਕਰ ਸਕਦਾ ਗੁੰੰਗਾ ਹੋ ਗਿਆ ਪਰ ਜਿਤਨਾ ਰਸ ਆ ਰਿਹਾ ਹੈ ਇਸ ਰਸ ਨੂੰ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰੰਗਾ ਹੋ ਗਿਆ ਇਹ ਕੋਈ ਪੀੜਾ ਹੈ ਭਗਤ ਚਾਂਦੇ ਨੇ ਬਣੀ ਰਹੇ ਬਣੀ ਰਹੇ ਬਾਕੀ ਹਰ ਪੀੜ ਤੋਂ ਮਨੁੱਖ छुटਕਾਰਾ ਚਾਹੁੰਦਾ ਹੈ ਜ਼ਰੂਰ ਤੁਹਾਡੇ ਵਿੱਚੋਂ ਜਿਹੜੇ ਕੋਈ ਅਭਿਆਸੀ ਹੋਣਗੇ ਤੇ ਸ਼ਬਦ ਚੋਟ ਕਰ ਗਿਆ ਹੋਵੇਗਾ ਉਹਦਾ ਇੱਕ ਅਨੁਭਵ ਹੁੰਦਾ ਹੈ ਪ੍ਰਮਾਤਮਾ ਤੋਂ ਨਹੀਂ ਮਿਲਦਾ ਤੇ ਨਾ ਸਹੀ ਆਪਣੀ ਪਿਆਸ ਬਣੀ ਰਹਿੰਦੀ ਹੈ ਆਪਣੀ ਤੜਪ ਬਣੀ ਰਹਿੰਦੀ ਹੈ ਉਹਦੀ ਇਹ ਉਮੰਗ ਪੈਦਾ ਹੋ ਜਾਂਦੀ ਹੈ ਉਹਦੀ ਇਹ ਤੜਪ ਆਉਂਦੀ ਹੈ ਇਹਨੂੰ ਇੱਕ ਸੂਫੀ ਅਮੀਰ ਖੁਸਰੋ ਇੰਜ ਬਿਆਨ ਕਰਦਾ ਹੈ ਯਾ ਰੱਬ ਦੁਆਏ ਵਸਲ ਨਾ ਹਰ ਗਿਸ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ हे प्रभु हे खुदा हर वक्त मेनू तड़पण दे दुआ करन दे तेरे अगो मैं फरियाद करदा रवां नहीं मिलदा ना मिल कम से कम मेनू फरियाद करण दे इस फरियाद दे च भी रस है इस फरियाद दे च ही आनंद है जद कदी कोई गहराई नाल अरदास करदा है प्रार्थना करदा है यकीन जणो उच च भी आनंद है उच च भी रस है इक को इक पीड़ा है जेदे च महा रस है کبیر کے اندر میں گنگا ہو گیا نہیں بیان کر سکتا گنگا ہوا باورا باورے تو مراد پاگل تھے نہیں ہے باورے تو مراد پولا بولا ہو گیا بولا منک اندروں باروں ایک آدھا ہے یہ میں آز کر دلاک منک باہروں کچھ اور آدھا ہے اندروں کچھ اور آدھا ہے جنوں بابا فرید انج نے جن من اورنگ زیب بھی دو وقت قرآن دی تلاوت کردہ ہے پانچ وقت نماز پڑھتا ہے جمعہ رات نو ہے رمضان دے مہینے روزے ہے اور دھن گرو گوبند سنگ جی مہاراج کہ تورا من نادانم کے یزدان شناس سری مکھواک پاشاہی دسیں تو خدا شناس نہیں ہے پکھنڈی ہے چوٹا ہے فریبی ہے تیرا نماز پڑھنا بھی اوٹھ تیری قرآن دی تلاوت بھی اوٹھ تیرے رمضان مہینے چ رکھے روزے بھی چوٹ تو من نہ دانم کے یزدا شناس او کا رہا دل خراش ਤੂੰ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਖਰਾਸ਼ ਪਹੁੰਚੀ ਹੈ ਤੂੰ ਲੋਕਾਂ ਦੇ ਦਿਲਾਂ ਨੂੰ ਚੋਟ ਪਹੁੰਚਾਈ ਹੈ ਰੱਬ ਨਾਲ ਜੁੜਿਆ ਆ ਮਨੁੱਖ ਲੋਕਾਂ ਦੇ ਦਿਲਾਂ ਨੂੰ ਜੋੜਦਾ ਹੁੰਦਾ ਹੈ ਤੋੜਦਾ ਨਹੀਂ ਹੁੰਦਾ ਤੂੰ ਤੇ ਕਦਮ ਕਦਮ ਦੇ ਉਤੇ ਦਿਲ ਤੋੜੇ ਰਿਹਾ ਤੂੰ ਪਖੰਡਈ ਹੈ ਤੂੰ ਝੂਠਾ ਹੈ ਚਲਾਕ ਹੈ ਬਾਹਰੋਂ ਕੁਛ ਹੋਰ ਪੇਸ਼ ਕਰਦਾ ਹੈ ਆਪਣੇ ਆਪ ਨੂੰ ਅੰਦਰੋਂ ਕੁਛ ਹਮੋਂ ਮਰਦਬਾਇਦ ਸ਼ਬਦ ਸੁਖਨ ਵਰ ਨਸ਼ਕ ਮੇ ਦੀ ਗਰਦਰਦਾ ਹਾ ਨਏ ਦੇਗਰ ਅਸੀਂ ਉਸ ਨੂੰ ਹੀ ਮਰਦ ਮੰਨਦਿਆਂ ਮਨੁੱਖ ਮੰਨਦਿਆਂ ਜੋ ਜ਼ਬਾਨ ਦੇ ਚ ਹੈ ਉਹ ਹੀ ਦਿਲ ਦੇ ਚ ਹੈ ਜੋ ਦਿਲ ਦੇ ਚ ਹੈ ਉਹ ਹੀ ਜ਼ਬਾਨ ਦੇ ਚ ਹੈ ਤੇਰੀ ਜ਼ਬਾਨ ਤੇ ਕੁਛ ਹੋਰ ਹੈ ਤੇਰੇ ਦਿਲ ਦੇ ਚ ਕੁਛ ਹੋਰ ਹੈ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਚਲਾਕ ਮਨੁੱਖ ਬਾਰੋਂ ਕੁਛ ਹੋਰ ਆਉਂਦਾ ਹੈ ਅੰਦਰੋਂ ਕੁਛ ਹੋਰ ਆਉਂਦਾ ਹੈ ਹੁਣ ਮੈਂ ਅਰਜ ਕਰਾਂ ਚਲਾਕ ਮਨੁੱਖ ਹੋ ਸਕਦਾ ਹੈ ਸੰਸਾਰ ਦੇ ਵਿੱਚ ਬੜੀ ਸਫਲਤਾ ਪ੍ਰਾਪਤ ਕਰ ਲਵੇ ਲੇਕਿਨ ਧਰਮ ਦੀ ਦੁਨੀਆ 'ਚ ਪਛੜ ਜਾਏਗਾ ਭੋਲਾ ਮਨੁੱਖ ਧਰਮ ਦੀ ਦੁਨੀਆ 'ਚ ਬਹੁਤ ਅੱਗੇ ਲੰਘ ਜਾਏਗਾ ਹੋ ਸਕਦਾ ਹੈ ਸੰਸਾਰ ਦੇ 'ਚ ਪਛੜ ਜਾਏ ਇਹ ਵੀ ਮੈਲਸ ਕਰਦੇ ਆ ਭਗਤ ਕਬੀਰ ਕਹਿੰਦੇ ਨੇ ਚਤਰਾਈ ਨਾ ਚਤਰ ਭੋਜ ਪਾਇ ਚਤਰਾਈਆਂ ਨਾਲ ਨਹੀਂ ਮਿਲਣਾ ਚਲਾਕੀਆਂ ਨਾਲ ਨਹੀਂ ਮਿਲਣਾ ਚਤਰਾਈ ਨ ਚਤਰਭੁਜ ਪਾਈਏ ਰੇ ਜਨ ਮਨ ਮਾਧੋਸ ਸੌ ਲਈਏ ਕਹਿਤ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮਿਲੇ ਰਗਰ ਉਤੇ ਭੋਲੇ ਬਾ ਨਾਲ ਮਿਲਦਾ ਬਾਵਰਾ ਔਲਾ ਕਬੀਰ ਕਹਿੰਦੇ ਐਸਾ ਸ਼ਬਦ ਦਾ تیر ਲਗਿਆ ਔਲਾ ਹੋ ਗਿਆ ਅੰਦਰੋਂ ਬਾਹਰੋਂ ਇਕ ਹੋ ਗਿਆ ਹੀਰਾਨੀ ਸੂਫੀ ਸੰਤ ਹਾਫਿਜ਼ ਕਹਿੰਦਾ ਸਦ ਜਾਵ ਫਿਦਾ ਆਂ ਕੇ ਜ਼ਬਾਨਿਸ਼ ਦਿਲਸ਼ ਯਕੀਸ ਹਜ਼ਾਰਾਂ ਜਿੰਦੜੀਆਂ ਉਸ ਮਨੁੱਖ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਸਦਕੇ ਕੀਤੀਆਂ ਜਾ ਸਕਦੀਆਂ ਜੇਦੀ ਜ਼ਬਾਨ ਤੇ ਦਿਲ ਇੱਕ ਹੈ ਜੋ ਕਹਿੰਦਾ ਹੈ ਉਹੀ ਦਿਲ ਦੇ ਚ ਹੈ ਉਹ ਜੋ ਦਿਲ ਦੇ ਚ ਹੈ ਉਹ ਹੀ ਕਹਿੰਦਾ ਹੈ ਜੋ ਬਾਹਰੋਂ ਹੈ ਉਹ ਹੀ ਅੰਦਰੋਂ ਹੈ ਜੋ ਅੰਦਰੋਂ ਹੈ ਉਹ ਹੀ ਬਾਹਰੋਂ ਹੈ ਹਰ ਮਨੁੱਖ ਦੇ ਦੋ ਦੋ ਰੂਪ ਨੇ ਇਹ ਬਾਰੋਂ ਮਨੁੱਖ ਦਿਖਾਈ ਦੇ ਰਹੇ ਅੰਦਰੋਂ ਨਹੀਂ ਇਸ ਵਾਸਤੇ ਅਸੀਂ ਕਿਸੇ ਕੁੱਤੇ ਨੂੰ ਨਹੀਂ ਕਹਿੰਦੇ ਵੀ ਇਹ ਕੁੱਤੇ ਤੂੰ ਕੁੱਤਾ ਬਣ ਜਾਏ ਇਹ ਗਊ ਤੂੰ ਗਊ ਬਣ ਜਾ ਇਹ ਸ਼ੇਰ ਤੂੰ ਸ਼ੇਰ ਬਣ ਜਾ ਇਹ ਖੋਤੇ ਤੂੰ ਖੋਤਾ ਬਣ ਜਾ ਐਸਾ ਕਹਿਣ ਦੀ ਲੋੜ ਨਹੀਂ ਹੁੰਦੀ ਹੈ ਨਹੀਂ ਖੋਤੇ ਪਰ ਰੋਜ਼ ਕਹਿਣਾ ਪੈਂਦਾ ਇਹ ਬੰਦੇ ਤੂੰ ਬੰਦਾ ਬਣ ਜਾ ਐ ਇਨਸਾਨ ਤੂੰ ਇਨਸਾਨ ਬਣ ਜਾ ਕਿਉਂ ਖੋਤਾ ਖੋਤੇ ਦੀ ਤਰ੍ਹਾਂ ਜੀ ਰਿਹਾ ਹੈ ਸ਼ੇਰ ਸ਼ੇਰ ਦੀ ਤਰ੍ਹਾਂ ਜੀ ਰਿਹਾ ਹੈ गौ गौदी तरह जी रही है मनुख मनुख दी तरह नहीं जी रही है फिर किस तरह जी रही है करतू तो पशु के मान सजात लोक पचारा करे दिन रात कबीर कैंदन भोला हो गया अंदरों बाहरों एक हो गया गूंगा हुआ बावरा बहरा हुआ कान कन्ना तो भी बहरा हो गया मैं व्यर्थ सुनदा भी नहीं ਕਿਸੋਲ ਦੇ ਬੋਲ ਮੈਂ ਸੁਣਦਾ ਹੀ ਨਹੀਂ ਮੈਂ ਗਲਤ ਗੱਲ ਕਰਨ ਦੇ ਚੰਦਰ ਜਾਣੇ ਨਹੀਂ ਦਿੰਦਾ ਦੇਖੋ ਕੋਈ ਸਾਡੇ ਘਰ ਦੇ ਵਿੱਚ ਕਚਰਾ ਸੁੱਟ ਜਾਏ ਗੰਦਗੀ ਸੁੱਟ ਜਾਏ ਅਸੀਂ ਕਹਾਂਗੇ ਅਸੱਬੇ ਮਨੁੱਖ ਉਹਦੇ ਨਾਲ ਲੜ ਵੀ ਸਕਦੇ ਹ ਪਰ ਜੋ ਕੰਨਾਂ ਦੇ ਰਾਹੀਂ ਗਲੀਆਂ ਗੱਲਾਂ ਸਾਡੇ ਵਿੱਚ ਸੁੱਟ ਜਾਏ ਅਸੀਂ ਬੜੇ ਸ਼ੌਕ ਨਾਲ ਸੁਣੀ ਹੈ ਨਹੀਂ ਫਿਰ ਇਹ ਸਾਵਧਾਨੀ ਨਹੀਂ ਨਹੀਂ ਹੈ ਕਬੀਰ ਕਹਿੰਦੇ ਮੈਂ ਸਾਵਧਾਨ ਹੋ ਗਿਆ ਮੈਂ ਵਿਅਰਥ ਦੀਆਂ ਗੱਲਾਂ ਸੁਣਦਾ ਵੀ ਨਹੀਂ ਗੱਲ ਖਤਮ ਉਹ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਨ ਇਹਨੂੰ ਸ੍ਰੀ ਰਾਵਾਨੰਦ ਨੇ ਬਸੰਤ ਰਾਗ ਦੇ ਇੱਕ ਸ਼ਬਦ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਧਿਆਨ ਨਾਲ ਸੁਣਨਾ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚੇਤਨਾ ਚਲਤ ਮਨ ਭਾਇਓ ਪੰਗ ਮੇਰਾ ਮਨ ਪਿੰਗਲਾ ਹੋ ਗਿਆ ਪੈਰ ਟੁੱਟ ਗਏ ਨੇ ਇਹਦੀ ਭਟਕਣਾ ਮਿਟ ਗਈ ਹੈ ਮੇਰਾ ਚੇਤਨਾ ਚਲਤ ਨੇ ਚੱਲਦਾ ਪਤਾ ਹੈ ਚੰਚਲ ਦੇ ਅਰਥ ਕੀ ਨੇ ਚੱਲ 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 ਹਰ ਵਕਤੀ ਚੱਲਦਾ ਹੈ ਤਨ ਬੈਠਾ ਤਾਂ ਵੀ ਮਨ ਚੱਲਦਾ ਹੀ ਰਹਿੰਦਾ ਹੈ ਚੰਚਲ ਹੈ ਚੱਲ ਚੱਲ ਚੱਲਦਾ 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 ਰੁਕਦਾ ਹੀ ਨਹੀਂ ਕਦੇ ਟਿਕਦਾ ਹੀ ਨਹੀਂ ਸ੍ਰੀਮਈ ਰਾਮਾਨੰਦਾ ਬਸੰਤ ਰਾਗ ਦਾ ਹੈ ਸ਼ਬਦ ਕਿੰਨੇ ਮਨ ਮੇਰਾ ਪਿੰਗਲਾ ਹੋ ਗਿਆ ਕਤ ਜਾਇਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚੱਲਦਾ ਮਨ ਭਇਆ ਮੰਗ ਇੱਕ ਦਿਵਸ ਮਨ ਭਈ ਮੰਗ ਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨ ਹੀ ਮਾਇ ਕਿਕੇ ਹੋਇਆ ਮਨ ਸਭ ਕੁਝ ਸਮਝ ਲੈਂਦਾ ਹੈ ਭਟਕਣਾ ਜਦ ਮਿਟ ਜਾਏ ਦੋ ਗੱਲਾਂ ਧਾਰਮਿਕ ਜਗਤ ਦੇ ਵਿੱਚ ਬਿਲਕੁਲ ਗਲਤ ਕਹੀਆਂ ਜਾਂਦੀਆਂ ਨੇ ਵੀ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਲਲਕ ਇੰਜ ਕਹਿਣਾ ਚਾਹੀਦਾ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਥੋਂ ਸ਼ੁੱਧ ਕਰ ਲੋਗੇ ਕਿਵੇਂ ਕਰ ਲੋਗੇ ਫਿਰ ਦੂਜੀ ਗੱਲ ਕਰਦੇ ਨੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਯਕੀਨ ਜਾਨੋ ਇਹਨਾਂ ਨੂੰ ਮਨ ਦੀ ਸਮਝ ਨਹੀਂ ਇੰਜ ਕਹਿਣਾ ਚਾਹੀਦਾ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਪਹਿਲੇ ਕਿਥੋਂ ਇਕਾਗਰ ਹੋ ਜਾਏਗਾ ਜੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਬਿਲਕੁਲ ਗਲਤ ਇਹਨਾਂ ਲੋਕਾਂ ਨੂੰ ਮਨ ਦੀ ਸਮਝ ਹੀ ਨਹੀਂ ਹੈ ਵਾਣੇ ਜਪਉ ਤਾਂ ਕਿ ਮਨ ਇਕਾਗਰ ਹੋਵੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਹੱਦ ਹੋ ਗਈ ਇੰਜ ਕਹਿਣਾ ਚਾਹੀਦਾ ਹੈ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਵੇਂ ਸ਼ੁੱਧ ਹੋ ਜਾਏਗਾ ਬਿਨ ਸਤ ਸੰਗ ਤੋਂ ਕਿਵੇਂ ਜੋ ਹੈ ਸ਼ੁੱਧ ਹੋ ਜਾਏਗਾ ਬਿਨ ਵਾਗਾ ਸਤ ਸੰਗ ਨਾਲ ਲੱਭੇ ਬਿਨ ਸੰਗਤ ਮੈਲ ਭਰੀ ਦੇ ਜਾਏਗਾ ਇਤੇ ਮੈਲਾ ਹੋ ਜਾਏਗਾ ਉਲਟਾ ਫਿਰ ਮੁਖਤਸਰ ਜਿਹਾ ਮੈਂ ਅਰਜ਼ ਕਰਾਂ ਕਬੀਰ ਕਹਿੰਦੇ ਨੇ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਪਹਿਰਾ ਤੋਂ ਪਿੰਗਲਾ ਹੋ ਗਿਆ ਭਟਕਣਾ ਮਿਟ ਗਏ ਪੀਨੋ ਇੱਕ ਉਰਦੂ ਦੇ ਮਾਇਆ ਨਾਜ਼ ਸ਼ਾਇਰ ਨੇ ਇੰਜ ਕਹਿ ਲੋ ਠੀਕਾ ਹੀ ਕੀਤਾ ਹੋਵੇਗਾ ਜ਼ਰੂਰ ਇਹਨਾਂ ਭਗਤਾਂ ਦੇ ਖਿਆਲ ਉਸਨੇ ਸੁਨੇ ਹੋਣੇ ਨੇ ਇਹ ਚਲੋ ਉਸ ਦਾ ਆਪਣਾ ਨਜੀ ਤਨਭਵ ਹੋਵੇ ਮਿਰਜ਼ਾ ਗਾਲਿਬ ਕਹਿੰਦਾ ਮੇਰੇ ਟੂ ਡੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ ਕਹਿੰਦਾ ਜਿਹੜਾ ਮੇਰਾ ਪੈਰ ਟੁੱਟ ਗਿਆ ਨਾ ਇਸ ਟੁੱਟੇ ਪੈਰ ਦਾ ਮੇਰੇ ਤੇ ਬੜਾ ਐਹਸਾਨ ਹੈ ਮੈਂ ਇਸ ਦਾ ਐਹਸਾਨ ਮੰਨਦਾ ਜੋ ਮੇਰਾ ਪੈਰ ਟੁੱਟ ਗਿਆ ਪੱਦ ਹੋ ਗਈ ਪੈਰ ਟੁੱਟ ਗਿਆ ਤੇ ਟੁੱਟੇ ਪੈਰ ਦਾ ਐਹਸਾਨ ਸ਼ੁਕਰਾਨਾ ਪਿਆ ਕਰਦਾ ਅੱਗੇ ਦੱਸਦਾ ਹੈ میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا اور میں تیرے در جوگا رہ گیا کدھرے جان جوگا رہ ہی نہیں میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا محبت اصل میں مخمور وہ راز حقیقت ہے سمجھ میں آ گیا ہے پھر بھی سمجھایا نہیں جاتا گل خدا تیری سمجھ چاہ گئی ہے پر کی میں بول نہیں سکتا گونگا سمجھا نہیں سکتا بسم بسم بسمیں ہی بھائی لال گلال رنگارے کو سن تن رس آئیے جو چاک گونگا مسکارے سمجھ میں آ گیا ہے پھر بھی سمجھایا نہیں جاتا ایک اور گل بھی بڑی قیمتی کرتا ہے. محبت کے لیے کچھ خاص دل مخصوص ہوتے ہیں ہر دل ربی پیار نہیں پیدا ہوتا محبت کے لیے کچھ خاص دل مخصوص ہوتے ہیں یہ وہ نغمہ ہے جو ہر ساز پہ گایا نہیں جاتا یہ وہ گیت ہے ਇਨੂੰ ਹਰ ਸਾਜ਼ ਤੇ ਨਹੀਂ ਗਾਇਆ ਜਾ ਸਕਦਾ ਇਹ ਉਹ ਰਾਗ ਹੈ ਇਹ ਉਹ ਗੀਤ ਹੈ ਜਿਹਦੇ ਵਾਸਤੇ ਵਿਸ਼ੇਸ਼ ਵਾਜਾ ਚਾਹੀਦਾ ਹੈ ਵਿਸ਼ੇਸ਼ ਸਾਜ਼ ਚਾਹੀਦਾ ਹੈ ਬਾਓ ਹਰ ਦਿਨ ਦੇ ਚ ਨਗਮਾ ਨਹੀਂ ਗੂੰਜਦਾ ਪਹਿਲੇ ਦਿਲ ਦੀ ਬਣਤਰ ਬਣਾਣੀ ਪੈਂਦੀ ਹੈ ਸਤਸੰਗ ਕਰ ਕਰਕੇ ਕਰ ਕਰਕੇ ਕਰ ਕਰਕੇ ਤੋਂ ਮੈਂ ਇਸ ਕਰਾਂ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪਹਿਲਾ ਬੜਾ ਗਹਿਰਾ ਸਰੋਤਾ ਹੋਵੇ ਤੇ ਗੁਰੂ ਦਾ ਸ਼ਬਦ ਚੋਟ ਕਰ ਜਾਏ